ਸਿੱਧੂ ਮੂਸੇਵਾਲੇ ਦੇ ਹੱਕ ਦੇ ਵਿੱਚ ਅੱਜ ਮੋਹਾਲੀ ਤੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ। ਸਾਡੇ ਨਾਲ ਜਸਵਿੰਦਰ ਬਰਾੜ ਮੌਜੂਦ ਨੇ, ਭੂਆ ਨੇ ਸਿੱਧੂ ਮੂਸੇਵਾਲੇ ਦੇ। ਕਿਵੇਂ ਦੇਖਦੇ ਹੋ ਅੱਜ ਕਿ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ?
ਜਦੋਂ ਤੋਂ ਦੁਨੀਆ ਸਾਜੀ ਹੈ ਜੀ, ਮੈਂ ਜਿਵੇਂ ਤੋਂ ਪੁਰਾਣੀਆਂ ਕਿੱਸੇ ਕਹਾਣੀਆਂ ਪੜ੍ਹਦੀ ਰਹੀ ਹਾਂ ਜਾਂ ਸੁਣਦੀ ਰਹੀ ਹਾਂ ਸਾਡੇ ਬਜ਼ੁਰਗਾਂ ਤੋਂ, ਜਦੋਂ ਜਦੋਂ ਸੱਚ ਨੇ ਆਵਾਜ਼ ਉਠਾਈ ਹੈ ਤਾਂ ਉਹਨੂੰ ਰੋਲਣਾ ਤਾਂ ਪਿਆ ਹੀ ਆ। ਭਾਵੇਂ ਉਹ ਰਾਜਿਆਂ ਦਾ ਰਾਜ ਸੀ, ਭਾਵੇਂ ਅੱਜ ਗੌਰਮੈਂਟ ਦਾ ਰਾਜ ਹੈ। ਜਦੋਂ ਜਦੋਂ ਆਪਾਂ ਸੱਚ ਬੋਲਦੇ ਹਾਂ, ਭਾਵੇਂ ਆਪਣੀ ਫੈਮਿਲੀ 'ਚ ਹੀ ਬੋਲੀਏ, ਆਪਾਂ ਆਪਣੇ ਗੁਆਂਢ 'ਚ ਹੀ ਬੋਲੀਏ, ਆਪਾਂ ਆਪਣੇ ਸ਼ਹਿਰ 'ਚ ਹੀ ਬੋਲੀਏ, ਤੇ ਫਿਰ ਆਪਾਂ ਨੂੰ ਇਹ ਚੀਜ਼ਾਂ ਤਾਂ ਕਰਨੀਆਂ ਪੈਂਦੀਆਂ, ਬਾਹਰ ਨਿਕਲਣਾ ਪੈਂਦਾ ਘਰੋਂ ਸੱਚ ਨੂੰ।
ਪਰ ਇਹ ਸਰਕਾਰਾਂ ਬੜੇ ਦਾਅਵੇ ਕਰ ਰਹੀਆਂ ਸੀ ਸੱਚ ਦੇ ਉੱਤੇ ਆਉਣ ਦੇ, ਪਰ ਅੱਜ ਇਹ ਸਰਕਾਰਾਂ ਕੁਝ ਵੀ ਕਰਦੇ ਨਜ਼ਰ ਨਹੀਂ ਆ ਰਹੀਆਂ।
ਜੇ ਕੁਝ ਨਹੀਂ ਹੋ ਰਿਹਾ ਤੇ ਆਪਾਂ ਸਾਰੇ ਇਕੱਠੇ ਵੀ ਤਾਂ ਹੋਏ ਬੈਠੇ ਹੈਨਾ। ਜੇ ਕਿਤੇ ਸਾਰਾ ਕੁਝ ਸੌਖਾ ਮਿਲਦਾ ਹੁੰਦਾ ਤੇ ਸ਼ਾਇਦ ਕਹਿੰਦੇ ਹੁੰਦੇ ਨਾ ਵੀ ਬੱਚੇ ਨੂੰ ਬਾਹਰ ਕੱਢੋ, ਉਹਨੂੰ ਦੁਨੀਆਦਾਰੀ ਦਾ ਪਤਾ ਲੱਗਦਾ, ਤੇ ਸ਼ਾਇਦ ਸਾਡੇ ਵਰਗੇ ਕਲਾਕਾਰਾਂ ਨੂੰ ਕੁਝ ਪਤਾ ਹੀ ਨਾ ਲੱਗਦਾ। ਅਸੀਂ ਸਟੇਜ ਤੇ ਗਾਉਂਦੇ, ਘਰੇ ਵਾਪਸ ਆਉਂਦੇ। ਕਹਿੰਦੇ ਇਹ ਹਨੇਰੀ ਚੱਲਣੀ ਵੀ ਜ਼ਰੂਰੀ ਹੈ, ਹਨਾ। ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਵੀ ਜ਼ਰੂਰੀ ਹੁੰਦਾ ਹੈ।
ਭਗਵੰਤ ਮਾਨ ਦੇ ਰੋਲ ਨੂੰ ਕਿਵੇਂ ਦੇਖਦੇ ਹੋ, ਮੇਅਰ ਮੁੱਖ ਮੰਤਰੀ ਨੂੰ?
ਇਸ ਟਾਈਮ ਆਪਾਂ ਕਿਸਾਨਾਂ ਦੇ ਉਸ ਆ, ਹਨਾ, ਤੇ ਉਹਨਾਂ ਨੂੰ ਖੜਨਾ ਚਾਹੀਦਾ ਕਿਸਾਨਾਂ ਦੇ ਨਾਲ। ਆਪਾਂ ਕਿਸਾਨਾਂ ਦੇ ਨਾਲ ਆ, ਹਨਾ। ਕਿ ਆਪਾਂ ਵੀ ਖੁਦ ਕਿਸਾਨ ਆ। ਤੁਸੀਂ ਪੱਤਰਕਾਰ ਹੋ, ਭਾਵੇਂ ਤੁਸੀਂ ਵੀ ਕਿਸਾਨ ਹੋਵੋਗੇ, ਤੁਸੀਂ ਵੀ ਖੇਤੀ ਕਰਦੇ ਹੋਵੋਗੇ। ਤੇ ਦੇਖੋ ਜੀ, ਜੇ ਕੋਈ ਨਾ ਹੱਕ 'ਚ ਖੜਾ, ਕਿੰਨਾ ਮੀਂਹ ਹਨੇਰੀ ਹੈ ਤੇ ਆਪਾਂ ਸਾਰੇ ਇੱਥੇ ਖੜੇ ਆ, ਤੇ ਕਿਤੇ ਨਾ ਕਿਤੇ ਤਾਂ ਫਿਰ ਕੁਛ ਤਾਂ ਲੈ ਕੇ ਹੀ ਜਾਵਾਂਗੇ।
ਜੀ ਬਿਲਕੁਲ, ਕੁਛ ਤਾਂ ਲੈ ਕੇ ਜਾਵਾਂਗੇ। ਗੱਲ ਕਰ ਰਹੇ ਸੀ ਜਸਵਿੰਦਰ ਬਰਾੜ। ਕੈਮਰਾਮੈਨ ਤਰੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਆਸ਼ਿਕ, PTC news, Mohali.